ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਜੀ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਬਾਬਿਓ, ਕਰਤੀ ਆ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ 11 ਵਜੇ, ਠੀਕ ਹੈ ਕਿ ਨਹੀਂ? ਤੇ ਇਹ ਤੋਂ ਪਹਿਲਾਂ ਬਹੁਤ ਕੰਮ ਧੰਦੇ ਨਿਬੇੜਿਆ ਬਾਬੇ ਮੈਂ ਉੱਠ ਕੇ, ਠੀਕ ਹੈ ਕਿ ਨਹੀਂ? ਸਾਰੇ ਤੋਂ ਪਹਿਲਾਂ ਫੋਨ ਪਿਆ ਮੇਰਾ, ਓਕੇ, ਬਚ ਗਿਆ ਫੋਨ, ਚਲੋ ਚੰਗਾ ਹੋਇਆ। ਮੈਂ ਤਾਂ ਕਿਤੇ ਪਾਤਾ ਹੋਊਗਾ ਖੱਦਾ ਫੋਨ ਦਾ, ਹਨਾ। ਕੋਈ ਨਾ, ਕੋਈ ਨਾ, ਫੋਨ ਬਚ ਗਿਆ। ਆਹ ਖਾਨ ਚੀਜ਼ੀ ਵੀ ਇੱਥੇ ਪਈ ਹੈ ਯਾਰ, ਚਲੋ ਕੋਈ ਗੱਲ ਨਹੀਂ, ਹੋ ਜਾਂਦਾ, don't worry. ਤੇ ਉੱਠਿਆ ਬਈ ਮੈਂ, ਠੀਕ ਹੈ ਕਿ ਨਹੀਂ? ਤੇ ਉੱਠ ਕੇ ਸਭ ਤੋਂ ਪਹਿਲਾ ਕੰਮ ਕੀਤਾ ਮੈਂ, ਛਟੀਆਂ ਦਾ ਥੱਬਾ ਭਰ ਕੇ ਲੈ ਗਿਆ ਇੱਥੋਂ, ਠੀਕ ਹੈ। ਛਟੀਆਂ ਦਾ ਥੱਬਾ ਘਰੇ ਰੱਖ ਕੇ ਆਇਆ ਮੈਂ। ਕੰਮ ਬਹੁਤ ਕੀਤੇ, ਕੰਮ ਸੁਣ ਲਓ ਮੇਰੇ। ਛਟੀਆਂ ਦਾ ਥੱਬਾ ਭਰ ਕੇ ਰੱਖ ਕੇ ਆਇਆ ਮੈਂ। ਫਿਰ ਬਈ ਖੇਤ ਚਾਬੀ ਫੜਾ ਕੇ ਆਇਆ ਮੋਟਰ ਦੀ। ਫਿਰ ਦੁਕਾਨ ਤੋਂ ਦੁੱਧ ਲੈ ਕੇ ਦਿੱਤਾ ਮੈਂ, ਠੀਕ ਹੈ ਕਿ ਨਹੀਂ? ਫਿਰ ਉਹ ਤੋਂ ਬਾਅਦ ਬਾਦਲ ਗਿਆ, ਫਿਰ ਉਹ ਤੋਂ ਬਾਅਦ ਮੈਂ ਕਾਲਜ ਚਰਾਣੀ ਗਿਆ। ਹੁਣ ਮੈਂ ਘਰੇ ਆਇਆ। ਹੁਣ ਇਹ ਤੋਂ ਬਾਅਦ ਗੁਰੂ ਘਰ ਜਾਣਾ ਹੈ ਤੇ ਬਾਬਾ ਮਣੀ ਰਾਮ ਜੀ ਦੀ ਸਮਾਧ ਤੇ ਜਾ ਕੇ ਆਉਣਾ, ਠੀਕ ਹੈ ਕਿ ਨਹੀਂ? ਤੇ ਫਿਰ ਉਹ ਤੋਂ ਬਾਅਦ ਆਪਾਂ ਕੀ ਕਰਦੇ ਆ ਕੰਮ ਧੰਦੇ। ਇੱਕ ਮਿੰਟ, ਲਾਈਟ ਬੁਝਾ ਦੇ ਯਾਰ, ਭੈੜੀਆਂ ਲੱਗਦੀਆਂ ਜਗੀ ਜਾਂਦੀਆਂ, 12 ਵਜੇ ਪਏ ਜੀ। ਖੋਲ ਲਈ ਬੈਠਕ ਵੀ। ਆਇਓ, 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 ਆਇਓ ਪੁੱਤ। ਆ ਮੇਰੇ ਮਿੱਠੀਆਂ ਦਾ ਕੀ ਹਾਲ ਹੈ? ਇੱਧਰਲੇ ਪਾਸਿਓਂ ਬਾਹਰਲੀ ਲਾਈਟ ਵੀ ਕਰ ਦਈਏ ਬੰਦ। ਓਕੇ ਹੋ ਗਈ ਰਿਪੋਰਟ। ਤੇ ਉਸ ਤੋਂ ਬਾਅਦ ਬੱਚੇ ਕੱਢਾਂਗੇ ਬਾਹਰ ਬ్రో ਆ ਕੇ ਆਪਾਂ ਛੋਟੇ, ਤੇ ਸ਼ਾਇਦ ਇੱਕ ਵਾਰੀ ਵੱਡੇ ਬੱਚੇ ਦੀ ਵੀ ਕਰਾਂਗੇ ਆਪਾਂ ਹਰੀ ਬਗਲ ਵਾਲੇ ਦੀ, ਜਿਹੜਾ ਬੱਚਾ ਆਪਣਾ ਗਿਆ ਸੀ ਉੱਥੇ ਲੂਲਬਾਈ ਗਿਆ ਸੀ ਰਾਤ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰੇ, ਇੱਕ ਮਿੰਟ, ਸ਼ੂ ਪਾ ਲਈਏ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ। ਗੁਰੂ ਘਰੇ ਵੀ ਜਾ ਆਏ ਤੇ ਬਾਬਾ ਮਣੀ ਰਾਮ ਜੀ ਦੀ ਸਮਾਧ ਤੇ ਵੀ ਜਾ ਆਏ, ਠੀਕ ਹੈ ਕਿ ਨਹੀਂ? ਤੇ ਹੁਣ ਉਹ ਕਰਦੇ ਆ ਆਪਾਂ, ਕੀ ਕਹਿੰਦੇ ਹੁੰਦੇ ਆ, ਇੱਕ ਤੁਹਾਨੂੰ ਜਿਹੜੀ ਗੱਲ ਕਹੀ ਸੀ ਵੀ ਹਰੀ ਬਗਲ ਵਾਲੇ ਬੱਚੇ ਦੀ ਵਾਰੀ ਕਰਾਉਣੀ ਆਪਾਂ, ਜਿਹੜਾ ਲੂਲ ਬਾਈ ਗਿਆ, ਕਿਉਂਕਿ ਉਹਦੀ ਵਾਰੀ ਕਰਾਉਣੀ ਜ਼ਰੂਰੀ ਹੈ, ਕਿਉਂਕਿ ਉਹ ਉਦੋਂ ਬਗਾਨੇ ਪਿੰਡ ਦੇਖ ਆਇਆ, ਉਲਝ ਜਾਂਦਾ ਬੱਚਾ ਕਈ ਵਾਰੀ, ਠੀਕ ਹੈ। ਕਹੋ ਪਤੰਗ ਤੇ ਚੜ੍ਹੀ ਜਾਂਦਾ ਬ్రో, ਆਪਾਂ ਵੀ ਪਾ ਕੇ ਖੱਦਾ ਚੜ੍ਹਾ ਕੇ ਪਤੰਗ। ਚਲੋ ਕੋਈ ਗੱਲ ਨਹੀਂ, ਪਹਿਲਾਂ ਬੱਚੇ ਬੁੱਚੇ ਉਡਾ ਕੇ ਉਦੋਂ ਬਾਅਦ ਪਤੰਗ ਪੂੰਚ। ਯਾਰ ਜ਼ੂਮ ਮਾਰਨ ਚ ਹਜੇ ਵੀ ਦਿੱਕਤ ਆਉਂਦੀ ਉਹਨੂੰ। ਨਹੀਂ, ਹੁਣ ਤਾਂ ਸਹੀ ਆ, ਦੇਖੋ ਹੁਣ ਤਾਂ ਪਟਾਕੇ ਦੇ ਨਹੀਂ ਜ਼ੂਮ ਮਾਰ ਦਿੰਦਾ ਆਪੇ ਯਾਰ ਮੇਰੇ ਹਿਸਾਬ ਨਾਲ। ਦੇਖੋ ਲੈ, ਕਬੂਤਰਾਂ ਕਾਤਰਾਂ ਦੇ ਮਾਰ ਕੇ ਵੀ ਕਿਤੇ ਘਲੌਟੇ ਦੇ ਕਬੂਤਰ ਫਿਰਦੇ ਨੇ, ਖੜ੍ਹ। ਲਓ ਜੀ, ਖੋਲ੍ਹ ਲਿਆ ਖੁੱਡਾ ਤੇ ਪਹਿਲੇ ਨੰਬਰ ਤੇ ਆਪਣਾ ਸਾਤਿਆਂ ਵਾਲਾ ਕਬੂਤਰ ਬੰਨ੍ਹ ਗਿਆ ਛਤਰੀ। ਲਓ ਜੀ, ਚੱਕ ਲਿਆਂਦਾ ਪੱਠਾ ਜਿਹੜਾ ਛੱਡਣਾ ਆਪਾਂ ਹਰੀ ਬਗਲ ਵਾਲਾ। ਇਹ ਹੈ ਵੋ, ਇਹ ਹੈ ਵੋ ਪ੍ਰਾਣੀ, ਠੀਕ ਹੈ ਕਿ ਨਹੀਂ? ਖੱਬੀ ਹਰੀ ਬਗਲ ਲਾਲ ਚੀਨਾ। ਚੱਲ ਓਏ ਪੁੱਤ, ਹੁਣ ਉਹ ਨਾ ਕਰਾ ਦੀਂ, ਬੇਇੱਜ਼ਤੀ ਨਾ ਕਰਾ ਦੀਂ ਮੇਰੀ। ਲੈ ਸ਼ੇਰਾ, ਹੁਣ ਸਿਆਣਾ ਬਣ ਕੇ ਛਤਰੀ ਤੇ ਬਹਿ ਜਾ। ਹੈਂ, ਚੱਲ ਫਿਰ, ਚੱਲ, ਚੱਲ। ਆਏ ਹਾਏ, ਐਂ ਤਾਂ ਕਿੱਥੇ ਘਰ ਭੁੱਲਦੇ ਆ ਖੰਡ।
ਐਂ ਤਾਂ ਕਿੱਥੇ ਘਰ ਭੁੱਲਦੇ ਆ, ਐਂ ਕਰਦੇ ਆ ਫਿਰ ਇਹਦੇ ਨਾਲ ਘੋੜੇ ਮੂੰਹਾਂ ਵੀ ਛੱਡ ਦਿੰਨੇ ਆ ਆਪਾਂ, ਤੇ ਘੋੜੇ ਮੂੰਹਾਂ ਛੱਡ ਕੇ ਘੋੜੇ ਮੂੰਹ ਨੂੰ ਖੁੱਡੇ ਤਾੜ ਦਿਆਂਗੇ ਆਪਾਂ, ਠੀਕ ਹੈ ਕਿ ਨਹੀਂ? ਤੇ ਇਹਨੂੰ ਆਪਾਂ ਬੱਚਿਆਂ ਵਾਲੇ ਪਾਸੇ ਐਡ ਕਰ ਦਿਆਂਗੇ, ਐਂ ਕਰਾਂਗੇ ਫਿਰ, ਠੀਕ ਆ ਬਾਬਿਓ? ਲਓ ਜੀ, ਤੇ ਘੋੜੇ ਮੂੰਹਾਂ ਵੀ ਆ ਗਿਆ ਆਪਣਾ ਬਾਹਰ। ਚੱਲ ਓਏ ਸ਼ੇਰਾ, ਬਹਿ ਛਤਰੀ ਤੇ ਉੱਡ ਕੇ। ਛਤਰੀ ਤੇ ਬੈਠੇਗਾ ਕਿ ਫਲਾਈ ਕਰੇਗਾ? ਛਤਰੀ ਤੇ ਬੈਠੂਗਾ, ਮਸਤ ਆ, ਹੰਕਾਰ ਆ ਪੂਰਾ ਇਹ ਵੀ, ਠੀਕ ਹੈ ਕਿ ਨਹੀਂ? ਹੁਣ ਦੂਜੇ ਛੋਟੇ ਬੱਚੇ ਵੀ ਬਾਹਰ ਕੱਢ ਕੇ ਆਪਣੇ। ਲਓ ਜੀ, ਹੁਣ ਆ ਗਈ ਛੋਟੇ ਬੱਚਿਆਂ ਦੀ ਵਾਰੀ, ਠੀਕ ਹੈ ਕਿ ਨਹੀਂ? ਤੇ ਛੋਟੇ ਬੱਚਿਆਂ ਨੂੰ ਡਰ ਲੱਗ ਰਿਹਾ ਬ੍ਰੋ ਅੱਜ, ਪਤਾ ਨਹੀਂ ਕੀ ਗੱਲ ਹੈ। ਡਰ ਲੱਗਣ ਦਾ ਕਾਰਨ ਕੀ ਆ ਵੀ ਮੈਂ ਕੱਛ ਖਾਂ ਤਾਂ ਲੱਗ ਰਿਹਾ ਯਾਰ ਬੱਚਾ ਆਪਣਾ। ਕੱਛ ਖਾਂ ਤਾਂ ਆ ਬੈਠਾ। ਡਰ ਐਂ ਲੱਗ ਰਿਹਾ ਵੀ ਆਹ ਬੱਚੇ ਦੇ ਇੱਕ ਤਾਂ ਚੇਪੀ ਲੱਗੀ ਆ ਕਾਲੇ ਜੀ ਨੇ ਕੱਛ ਖਾਂ ਨਾਲ ਦੇ, ਠੀਕ ਆ ਕਿ ਨਹੀਂ? ਤੇ ਦੂਜੇ ਬੱਚਿਆਂ ਦੇ ਚੇਪੀਆਂ ਨਹੀਂ ਲੱਗੀਆਂ ਬ੍ਰੋ, ਹਨਾ? ਚਲੋ ਕੋਈ ਦਿੱਕਤ ਨਹੀਂ, ਚੱਲ ਪੁੱਤ, ਸਿਆਣਾ ਹੀ ਆ ਇਹ ਤਾਂ, ਛਤਰੀ ਦਾ ਸਿਆਣਾ ਹੀ ਆ ਇਹ ਤਾਂ, ਕਮਲਾ ਨਹੀਂ ਹੋਇਆ। ਇਹ ਦੇਖੀ ਜਾਊ ਫਿਰ ਕੱਢ ਦਈਏ ਦੂਜੇ ਵੀ। ਜਾਂ ਤਾਂ ਐਂ ਕਰਦੇ ਆ, ਦੋ ਬਿਨਾਂ ਚੇਪਾਂ ਤੋਂ ਕੱਢ ਦਿੰਦੇ ਆ ਤੇ ਇੱਕ ਦੇ ਹੋਰ ਚੇਪੀ ਲਾ ਦਿੰਦੇ ਆ। ਲਓ ਜੀ, ਆ ਜਾ ਰਿਹਾ ਬਿਨਾਂ ਚੇਪੀ ਵਾਲਾ ਬਾਹਰ ਆਪਣਾ। ਹਾਏ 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 ਹਾਏ। ਮਾਰਤਾ ਕਮਲ, ਮਾਰਤਾ ਕਮਲ, ਮਾਰਤਾ ਕਮਲ ਕੰਜਰ ਦੇ ਪੁੱਤ ਨੇ। ਹੈ ਨਹੀਂ ਬਈ ਬਿਨਾਂ ਚੇਪਾਂ ਵਾਲੇ ਬਾਹਰ ਕੱਢਣ ਵਾਲੇ। ਹੈ ਨਹੀਂ, ਹੈ ਨਹੀਂ, ਹੈ ਨਹੀਂ, ਹੈ ਨਹੀਂ, ਲਾ ਲਿਆ ਹਿਸਾਬ ਇਹਨਾਂ ਦਾ, ਹੈ ਨਹੀਂ, ਹੈ ਨਹੀਂ, ਹੈ ਨਹੀਂ, ਹੈ ਨਹੀਂ, ਹੈ ਨਹੀਂ ਇਹ ਬਿਨਾਂ ਚੇਪੀਆਂ ਤੋਂ ਬਾਹਰ ਕੱਢਣ ਵਾਲੇ। ਲੈ ਲੈ ਲੈ, ਇੱਕ ਮਿੰਟ ਬਈ, ਚੇਪੀ ਲਿਆਵਾਂ ਚੱਕ ਕੇ। ਲਓ ਜੀ, ਇਹ ਬੱਚੇ ਦੇ ਚੇਪੀ ਲਾਤੀ ਇੱਕ ਦੇ। ਬਹਿ ਜਾ, ਬਹਿ ਜਾ, ਹਾਏ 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 ਹਾਏ, ਇੰਨਾ ਸਿਆਣਾ ਕੰਮ ਕਿਵੇਂ ਕਰੀ ਜਾਂਦਾ ਇਹ? ਇੰਨਾ ਸਿਆਣਾ ਕਿਵੇਂ ਹੋ ਗਿਆ? ਪੁੱਤ ਬਣਿਆ ਐ ਕਿਉਂ ਕਰਦਾ? ਬਹਿ ਜਾ, ਠਿੱਠ ਕਿਉਂ ਕੀਤਾ? ਕਿਉਂ ਜਿੰਦ ਨੂੰ ਸਿਆਪਾ ਪਾਇਆ? ਇਹਦੇ ਵੀ ਇੱਕ ਪਾਸੇ ਲਾਤੀ ਆਪਾਂ, ਠੀਕ ਹੈ, ਇੱਕ ਮਿੰਟ। ਹਾਂ, ਇਹ ਵੀ ਜਾਂਦਾ ਸੀ, ਕੋਸ਼ਿਸ਼ ਤਾਂ ਕਰਦਾ ਸੀ ਗਾਂਹ ਨੂੰ ਜਾਣ ਦੀ, ਪਰ ਚੇਪੀ ਨਾਲ ਫੋਹ ਪੈ ਗਿਆ। ਹੁਣ ਦੂਜੇ ਦੇ ਵੀ ਲਾ ਦੇ ਜਿਹੜਾ ਹਰੇ ਢਿੱਡ ਆ ਰਿਹਾ। ਲਓ ਜੀ, ਇਹ ਬੱਚੇ ਦੇ ਵੀ ਲਾਤੀ ਚੇਪੀ ਹਰੇ ਢਿੱਡ ਵਾਲੇ ਦੇ। ਚੱਲ ਓਏ ਸ਼ੇਰਾ, ਚੱਲ ਚੱਲ ਚੱਲ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਹਾਂ, ਆਏ ਆਏ ਆ, ਓਹੋ, ਕਿਆ ਬਾਤ ਆ ਨੇ, ਆ ਗਿਆ ਛਤਰੀ ਤੇ। ਸੈੱਟ ਹੈ ਜੀ। ਥੋੜਾ ਜਿਹਾ ਨਾ ਬੰਦੀ ਵੇਚਦੀ ਵੱਧ ਪੈ ਜਾਂਦੀ, ਨਹੀਂ ਤਾਂ ਬੱਚੇ ਤਾਂ ਆਪਣੇ ਲੱਗੇ ਲਵਾਏ ਐ। ਹੁਣ ਜੇ ਲਗਾਤਾਰ ਇਹਨੂੰ ਆਪਾਂ ਤਿੰਨ ਤਿੰਨ ਚੇਪੀਆਂ ਲਾ ਕੇ ਬਾਹਰ ਕੱਢਦੇ, ਚੌਥੇ ਨੂੰ ਚੇਪੀਆਂ ਖੋਲਦੇ, ਕਿਤੇ ਨਹੀਂ ਆਣੇ ਇਹਨਾਂ ਨੇ, ਪਰ ਆਪਾਂ ਨਹੀਂ ਖੋਲਣਗਾ, ਠੀਕ ਹੈ। ਸਾਰੇ ਬੱਚੇ ਕੱਢਤੇ ਵੀ ਬਾਹਰ ਆਪਾਂ, ਓਕੇ ਦੀ ਰਿਪੋਰਟ ਹੋ ਗਈ, ਜਮਾਂ ਸੈੱਟ ਆ ਸਾਰਾ ਕੰਮ, ਠੀਕ ਹੈ। ਤੇ ਹੁਣ ਜੀ ਆਹ ਕੈਮਰਾ ਪ੍ਰੋਟੈਕਟਰ ਲਾਉਣੇ ਆਪਣੇ ਫੋਨ ਤੇ। ਪ੍ਰੋਟੈਕਟਰ ਮੂੰਹ ਚੜ ਗਿਆ ਸੀ ਜਾ, ਠੀਕ ਹੈ ਕਿ ਨਹੀਂ? ਆਹ ਦੇਖੋ, ਹੁਣ ਜ਼ੂਮ ਮਾਰ ਕੇ ਦਿਖਾਵਾਂ ਤੁਹਾਨੂੰ ਕਬੂਤਰ ਤੇ ਬਿਨਾਂ ਕੈਮਰਾ ਪ੍ਰੋਟੈਕਟਰ ਤੋਂ। ਭੈਣ ਦੀ ਲੱਕੜ, ਫਿਰ ਕਿਹੜਾ ਮਾਰਦਾ ਇਹਨੇ ਵੀ ਲਾ ਕੇ ਆਖੇ ਜੇ ਨਹੀਂ ਮਾਰਦਾ, ਬਿਨਾਂ ਲਾਏ ਕਿਹੜਾ ਆਹ ਆਉਂਦਾ ਕਬੂਤਰ ਜਿਵੇਂ। ਨਹੀਂ ਯਾਰ, ਮਾਰਦਾ ਯਾਰ, ਐਂ ਤਾਂ ਜ਼ੂਮ ਆ, ਉਹ ਦੇਖੋ ਨਾ, ਹੁਣ ਤਾਂ ਫੋਕਸ ਆਊਟ ਕਰ ਹੀ ਨਹੀਂ ਰਿਹਾ ਕਬੂਤਰ ਤੇ। ਪਤੰਗ ਤੇ ਮਾਰ ਕੇ, ਪਤੰਗ ਤੇ ਵੀ ਮਾਰਤਾ ਪਟਕ ਦੇ ਨੇ ਹੁਣ ਤਾਂ ਯਾਰ। ਛਤਰੀ ਤੇ ਮਾਰ ਕੇ, ਛਤਰੀ ਤੇ ਵੀ ਮਾਰਤਾ, ਇੱਥੇ ਮਾਰ ਕੇ, ਇੱਥੇ ਵੀ ਜ਼ੂਮ ਮਾਰਤਾ। ਨਹੀਂ, ਫਰਕ ਤਾਂ ਹੈਗਾ ਯਾਰ ਕੈਮਰਾ ਪ੍ਰੋਟੈਕਟਰ ਲੱਗੇ ਹੋਣ ਦਾ ਤੇ ਕੈਮਰਾ ਪ੍ਰੋਟੈਕਟਰ ਨਾ ਲੱਗੇ ਹੋਣ ਦਾ, ਹਨਾ? ਜ਼ੂਮ ਤਾਂ ਮਾਰ ਦਿੰਦਾ ਯਾਰ, ਉੱਚੇ ਉੱਚੇ ਖੜੇ ਕਬੂਤਰ ਤੇ ਮਾਰਨਾ ਹੋਵੇ ਤੇ। ਚੱਲ ਛੱਡੋ, ਕੋਈ ਨਹੀਂ। ਮੇਰੇ ਵੀਰੋ, ਕਰ ਗਿਆ ਅਨਬਾਕਸਿੰਗ ਜੀ, ਬਸ ਜ਼ੂਮ ਜਾਂ ਮਾਰੀ ਜਾਣ ਜਿਹੜਾ ਮਾਰਦਾ। ਤੇ ਕੈਮਰਾ ਪ੍ਰੋਟੈਕਟਰ ਤਾਂ ਇਹਦੇ ਨਾਲ ਦਾ ਹੀ ਹੋਊਗਾ, ਠੀਕ ਹੈ। ਖੱਟੇ ਜਿਹੇ ਪੇਪਰ ਤੇ ਲੱਗਿਆ ਹੋਊ, ਇਹ ਵੀ ਦੱਸ ਦਿੰਦਾ ਤੁਹਾਨੂੰ ਮੈਂ। ਤੇ ਫਲਿੱਪਕਾਰਟ ਨੂੰ ਦਈਏ ਪਾੜ ਆਪਾਂ, ਆ ਜਾ ਵੀ ਫਲਿੱਪਕਾਰਟ। ਤੇ ਉਹਦੇ ਵਿੱਚੋਂ ਨਿਕਲੂਗਾ ਇੱਕ ਬਾਕਸ ਨਿੱਕਾ ਜਿਹਾ, ਠੀਕ ਆ ਜੀ, ਇੱਕ ਮਿੰਟ ਜੀ, ਇਹਦੇ ਵੀ ਮਾਰ ਕੇ ਤਿਰਛੀ ਨਿਗਾਹ। ਹਟ ਜਾਓ, ਹਟ ਜਾਓ, ਇਹਦੇ ਨਾਲ ਵੱਢਾਂਗੇ ਜੀ, ਕਾਂਚਾ ਨਾਲ ਵੱਢਿਆ ਜਾਊ ਜੀ। ਹੁਣ ਭੈਣ ਦੀ ਲੰਡੀ, ਸੌਰੀ ਬਾਬਾ, ਗਾਲ ਗਲਤੀ ਨਾਲ ਕੱਢਤੀ ਸੀ। ਇੱਧਰ ਵੀ ਕਰਤਾ, ਇੱਧਰੋਂ ਵੀ ਓਕੇ ਹੋ ਗਈ ਰਿਪੋਰਟ। ਤੇ ਲਓ, ਆ ਗਿਆ ਕੈਮਰਾ ਪ੍ਰੋਟੈਕਟਰ। ਮੈਂ ਖੜ ਜਾਓ ਯਾਰ ਬਾਬਿਓ, ਉਧਰ ਵੀ ਕੱਚ ਰਹਿ ਗਈ। ਲਓ ਜੀ, ਇੰਨਾ ਹੀ ਕੰਮ ਹੈ। ਆਹ ਵੇਖੋ, ਤਾਂ ਇੰਨੀਆਂ ਐਡੇ ਡੱਬੇ 'ਚ ਪਾਉਣ ਦੀ ਕੀ ਲੋੜ ਸੀ ਇੰਨੀ ਕੀ ਚੀਜ਼ ਨੂੰ, ਹੈਂ? ਆਹ ਗੰਦ ਨਾ ਹੋਣ ਤਾਂ। ਉਹ ਛੱਡੋ ਯਾਰ, ਕੋਈ ਨਾ, ਇੱਕ ਮਿੰਟ ਰੁਕ ਜਾਓ। ਆਹ ਦੋ ਕਲੀਨ ਕਰਨ ਵਾਲੇ ਆ, ਠੀਕ ਆ ਕਿ ਨਹੀਂ? ਆਹ ਡਰਾਈ ਆ, ਵੈਟ, ਠੀਕ ਆ। ਆਹ ਪਹਿਲੇ ਨੰਬਰ ਤੇ ਮਾਰਨਾ ਹੈ, ਉਹ ਸੱਚ ਆਹ ਉਹ ਹੈ ਵੈਟ ਹੈ, ਆਹ ਡਰਾਈ ਹੈ। ਇਹਨੂੰ ਪਹਿਲੇ ਤੇ ਇਹਨੂੰ ਦੂਜੇ ਤੇ ਮਾਰਨਾ ਹੈ ਤੇ ਉਦੋਂ ਬਾਅਦ ਬਸ ਆਹ ਲਾ ਦੇਣਾ ਹੈ। ਇਹ ਕੈਮਰਾ ਪ੍ਰੋਟੈਕਟਰ ਹੈ, ਠੀਕ ਹੈ। ਹਾਂਜੀ ਮੇਰੇ ਵੀਰੋ, ਤੇ ਲਾ ਲਿਆ ਜੀ ਕੈਮਰਾ ਪ੍ਰੋਟੈਕਟਰ, ਓਕੇ ਦੀ ਹੋਈ ਰਿਪੋਰਟ। ਇੰਨਾ ਹੀ ਸੀ ਯਾਰ ਕੰਮ ਤੇ ਬਸ। ਐਡਾ ਕੋਈ ਖਾਸ ਫਰਕ ਤਾਂ ਨਹੀਂ ਪਿਆ ਯਾਰ ਵੀਡੀਓ ਕੁਆਲਿਟੀ ਦਾ। ਦੇਖੋ ਬਾਕੀ ਜ਼ੂਮ ਜਾਮ ਹੁਣ ਤਾਂ ਸਹੀ ਮਾਰੀ ਜਾਂਦੇ ਕੇਰਾਂ ਤਾਂ। ਦੇਖੋ ਪਟਕ ਪਟਾਕੀ ਮਾਰੀ ਜਾਂਦੇ, ਉਹ ਤਾਲੇ ਤੇ ਜ਼ੂਮ ਮਾਰ ਕੇ ਉਹ ਮਾਰਿਆ, ਠੀਕ ਹੈ ਕਿ ਨਹੀਂ? ਉਹ ਜ਼ੂਮ ਮਾਰ ਕੇ ਬੋਰਡ ਤੇ ਉਹ ਮਾਰਿਆ, ਨਾਲ ਦੀ ਨਾਲ ਮਾਰਦਾ ਜ਼ੂਮ ਚੱਕ ਕੇ ਹੁਣ ਤਾਂ ਕੇਰਾਂ ਤਾਂ। ਬਾਕੀ ਬਸ ਕੋਈ ਦਿੱਕਤ ਵਾਲੀ ਗੱਲ ਨਹੀਂ। ਲਓ ਜੀ, ਤੇ ਮਿੱਤਰ ਵੀ ਆਪਣੇ ਗਏ ਮੇਰੇ ਵੀਰੋ, ਸੌਰੀ ਵੀਡੀਓ ਨਹੀਂ ਬਣਾਈ ਗਈ। ਫੁੱਲੋ ਮਿੱਠੀ ਤੋਂ ਆਏ ਸੀ ਆਪਣਾ ਮਿੱਤਰ, ਉਹਦਾ ਨਾਂ ਹੈਗਾ ਯਾਰ ਗੱਗੀ। ਗੱਗੀ ਆਇਆ ਸੀ ਫੁੱਲੋ ਮਿੱਠੀ ਤੋਂ, ਜਿੱਥੇ ਆਪਣੀ ਹਰੀਕਾਂਤ ਵਾਲੀ ਪਿਛਲੀ ਵਾਰੀ ਬਾਈ ਜਿੱਤੀ ਹੈ, ਠੀਕ ਹੈ। ਮੇਰੀ ਹਾਸੀ ਨਿਕਲ ਜਾਂਦੀ ਜਦੋਂ ਐਂ ਕਹਿਣਾ ਹਰੀਕਾਂਤ ਵਾਲੀ ਬਾਈ ਜਿੱਤੀ ਹੈ। ਤੇ ਉਹ ਪਿੰਡ ਦਾ ਇਹ ਮਿੱਤਰ ਆਪਣਾ। ਬਾ ਆਇਆ, 2 ਮਿੰਟ ਬੈਠਾ ਤੇ ਨਾਲ ਦੀ ਨਾਲ ਮੁੜ ਗਿਆ। ਮੈਂ ਤਾਂ ਕਿਹਾ ਸੀ ਕੋਈ ਚਾਹ ਪਾਣੀ ਪੀ ਜਾਂਦੇ, ਰੁਕ ਜਾਂਦੇ 2 ਮਿੰਟ ਤਾਂ। ਤੇ ਚਲੋ ਸੱਚ ਹਰੀ ਬਗਲ ਵਾਲੇ ਬੱਚੇ ਨੂੰ ਤਾਂ ਡੱਕ ਯਾਰ, ਇਹ ਬੈਠਾ ਕੀ ਕਰਦਾ ਫਿਰ? ਹੁਣ ਕਹਿੰਦਾ ਦਿਨ ਹੀ ਟੱਪ ਚੱਲੋ ਸਾਰਾ। ਉਹ ਭੈਣ ਦੀ ਲੰਗੜੀ ਰਹਿੰਦਾ, ਓਏ ਹੋਏ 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 ਹੋਏ। ਚੱਲ ਕੋਈ ਨਾ, ਕੋਈ ਨਾ, ਉੱਡ ਗਿਆ, ਉੱਡ ਗਿਆ, ਉੱਡ ਗਿਆ, ਓਕੇ ਹੋ ਗਈ। ਹਰੀ ਬਗਲ ਵਾਲਾ ਵੀ ਉੱਡ ਗਿਆ ਤੇ ਘੋੜੇ ਮੂੰਹਾਂ ਵੀ ਉੱਡ ਗਿਆ। ਸੈੱਟ ਹੈ ਕੰਮ। ਹਾਂਜੀ, ਹੁਣ ਦੇਖਦੇ ਆ ਜ਼ੂਮਿੰਗ ਟੈਸਟ। ਨਾਲ ਦਾ ਜ਼ੂਮਿੰਗ ਟੈਸਟ ਦੇਖ ਲੈਂਦੇ ਆ, ਨਾਲ ਬੱਚਾ ਵੇਖ ਲੈਂਦੇ ਆ, ਤੁਹਾਨੂੰ ਦਿਖਾ ਦੇਣਾ ਉੜਦਾ, ਠੀਕ ਹੈ। ਆਹ ਫਿਰਦਾ ਮੇਨ ਹਾਈਲਾਈਟ ਹੈ ਜਿਹੜਾ। ਐ ਮਾਰਦਾ ਠੱਪੇ। ਹੁਣ ਸੈੱਟ ਆ ਬਈ, ਹੁਣ ਕੋਈ ਇਸ਼ੂ ਨਹੀਂ ਜ਼ੂਮ ਵਾਲੇ ਕੰਮ 'ਚ ਬਈ, ਹੁਣ ਸੈੱਟ ਹੈ ਜਮਾਂ ਓਕੇ। ਆ ਦੇਖੋ ਪੂਰਾ ਫੁੱਲ ਉੱਚਾ, ਹੁਣ ਜਿਵੇਂ ਘੋੜੇ ਮੂੰਹ ਤੇ ਜ਼ੂਮ ਮਾਰਨਾ ਹੋਵੇ ਆਪਾਂ, ਹਨਾ? ਨਹੀਂ ਬਈ, ਕਰਦਾ ਖਰਾਬ ਯਾਰ ਬਈ ਦੀ, ਕਰਦਾ ਬੜਾ ਬਾਬੇ, ਹਜੇ ਵੀ ਨਹੀਂ ਗੱਲ ਬਣੀ ਉਹ ਇਹ ਤੋਂ ਯਾਰ। ਕਰ ਲਾ ਜ਼ੂਮ, ਐਂ ਕਰਦਾ ਫੁੱਦੂ ਕੋ ਲਾਈ ਜਾਂਦਾ ਬਾਈ ਯਾਰ ਮੇਰਾ, ਹੋ ਜਾਂਦੇ ਦੋਵੇਂ ਇਕੱਠੇ ਹੋਏ। ਨਹੀਂ ਬ్రో, ਉਹੀ ਕੁਛ ਹੈ ਤਾਂ, ਇਹਨੇ ਨਹੀਂ ਸੁਧਰਨਾ। ਚਲੋ ਛੱਡੋ, ਕੋਈ ਗੱਲ ਨਹੀਂ। ਹਾਂਜੀ ਮੇਰੇ ਵੀਰੋ, ਤੇ ਹਰੀ ਬਗਲ ਵਾਲਾ ਬੱਚਾ ਬਈ ਲੱਗਦਾ ਜਿਵੇਂ ਪਾਸੇ ਬੈਠ ਗਿਆ ਹੁੰਦਾ ਯਾਰ। ਘਰ ਤੇ ਤਾਂ ਆਇਆ ਨਹੀਂ, ਕਾਫੀ ਟਾਈਮ ਹੋ ਗਿਆ, ਤੇ ਕੱਲਾ ਘੋੜੇ ਮੂੰਹ ਹੀ ਫਿਰਦਾ ਘਰ ਤੇ ਤਾਂ। ਉਹ ਚੱਕਰ ਕੀ ਯਾਰ, ਫੜ ਲਿਆ। ਬੰਦੀ ਵਾਹਵਾ ਦਿਨਾਂ ਦੀ ਹੋ ਗਈ, ਬਸ ਮੇਨ ਗੱਲ ਇਹੀ ਹੈ ਨਾ ਵੀ ਉੱਥੋਂ ਜਦੋਂ ਲਿਆਂਦਾ ਸੀਗਾ ਆਪਾਂ, ਉਦੋਂ ਹੀ ਉਹਦੀ ਇੱਕ ਅੱਧੀ ਵਾਰੀ ਕਰਾ ਦੇਣੀ ਸੀ 2 ਕੁ ਦਿਨ ਠਹਿਰ ਕੇ। ਹੁਣ ਬੰਦੀ ਬਣ ਗਿਆ ਵਾਹਵਾ ਦਿਨਾਂ ਦੀ ਤੇ ਬੱਚਾ ਯਾਰ ਮੈਨੂੰ ਲੱਗਦਾ ਪਾਸੇ ਪੂਸੇ ਟਲ ਗਿਆ ਜਾਂ ਪਾਸੇ ਪੂਸੇ ਬੈਠ ਗਿਆ। ਤੇ ਚਲੋ ਘੋੜੇ ਮੂੰਹ ਦਾ ਵੱਡਾ ਕਬੂਤਰ ਆ ਹਨਾ, ਇਹ ਭਾਵੇਂ ਕਿੰਨੇ ਦਿਨ ਮਰਜ਼ੀ ਬੰਦੀ ਹੋਵੇ, ਤੇ ਕਬੂਤਰੀ ਵੱਡੇ ਨੂੰ ਤਾਂ ਚੱਕਰ ਹੀ ਕੋਈ ਨਹੀਂ, ਤਾਂ ਸਿੱਧਾ ਹੀ ਆਉਣਾ ਹੈਗਾ, ਇਹ ਤਾਂ ਫਿਰਦਾ। ਉਹ ਬੱਚਾ ਆਪਣਾ ਪਾਸੇ ਪੂਸੇ ਬਹਿ ਗਿਆ, ਚਲੋ ਕੋਈ ਦਿੱਕਤ ਨਹੀਂ, ਆਥਣ ਤੱਕ ਆ ਜੇ, ਘਰੇ ਆ ਜੇ ਹਨਾ, ਸ਼ਾਮ ਤੱਕ ਆ ਜੇ, ਤਾਂ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਤੇ ਬਾਕੀ ਚੋਬਰ ਆ ਗਿਆ ਸੀ, ਉਹਨੂੰ ਮੈਂ ਦੇਖਣ ਘੱਲਿਆ ਪਿੰਡ 'ਚ, ਮੈਂ ਕਿਹਾ ਤੂੰ ਦੇਖ ਕੇ ਆ, ਤੇ ਫੇਰ ਬਾਬੇ ਤੁਹਾਨੂੰ ਦੱਸ ਦਿਆਂਗੇ ਵੀ ਕੀ ਬਣਦਾ। ਵਿਹਲੇ ਬੈਠੇ ਬੈਠੇ ਨੇ ਮੋਨੋਕਾਈਟ ਵਲੇਟ ਲਈ ਬਈ, ਕੋਈ ਸੰਗ ਕੋਈ ਸ਼ਰਮ ਵਾਲੀ ਗੱਲ ਨਹੀਂ, ਸਿੱਧਾ ਹਿਸਾਬ ਕਿਤਾਬ ਆਪਾਂ ਨੂੰ, ਠੀਕ ਹੈ ਕਿ ਨਹੀਂ?
ਨਵੇਂ ਗੁੱਟ ਤੋਂ ਨਵੀਂ ਨਵੀਂ ਐ ਦੇਖੋ ਚਲਕਦੀ ਡੋਰ ਨਾ, ਵਲੇਟ ਕੇ ਰੱਖ ਲਈ ਇੱਥੇ। ਤੇ ਦੋ ਪਤੰਗ ਲੈ ਕੇ ਆਉਣੇ ਜਾ ਕੇ। ਤੇ ਹਰੀ ਬਗਲ ਵਾਲਾ ਬੱਚਾ ਯਾਰ ਮੇਰੇ ਹਿਸਾਬ ਨਾਲ ਪਿੰਡ 'ਚ ਪਾਸੇ ਪੂਸੇ ਬੈਠ ਗਿਆ ਜਾਂ ਡਿੱਗ ਡੁੱਗ ਪਿਆ ਹਨਾ। ਚਲੋ ਕੋਈ ਨਾ, ਆਪੇ ਰੱਬ ਰਾਖਾ, ਜਾਣਾ ਹੋਇਆ ਤਾਂ ਆ ਜਾਊਗਾ ਜੀ। ਮੇਰੇ ਵੀਰੋ, ਆ ਗਏ ਜੀ ਦੋ ਪਤੰਗ ਲੈ ਕੇ, ਇੱਕ ਤਾਂ ਜੀ ਹੈਗਾ ਪਰੀ ਤੇ ਇੱਕ ਦੂਜਾ ਫਾਈਟਰ ਜੱਟ ਦਿਲ ਵਾਲਾ ਹੈ। ਤੇ ਹਰੀ ਬਗਲ ਵਾਲਾ ਵੀ ਆ ਗਿਆ ਬਰੂ, ਠੀਕ ਆ। ਬਿਠਾਈ ਮੜੀ, ਬਿਠਾਈ ਛਤਰੀ, ਬਿਠਾਈ ਛਤਰੀ। ਆਇਆ, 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 ਆਇਆ। ਆਇਆ, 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 ਆਇਆ। ਆਇਆ, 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 ਆਇਆ। ਆਇਆ, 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 ਆਇਆ। ਓਕੇ ਹੋ ਗਈ ਰਿਪੋਰਟ ਮੁੰਡਿਆ, ਲਾ ਦੇ ਬਸ। ਸੈੱਟ ਹੈ ਜੀ, ਹਰੀ ਬਗਲ ਵਾਲਾ ਵੀ ਆਇਆ ਘਰੇ। ਓਕੇ ਰਿਪੋਰਟਾਂ। ਹੁਣ ਪਤੰਗਬਾਜ਼ੀ ਕਰਾਂਗੇ ਦੁਬਾਰਾ। ਹੋ ਗਏ ਜੀ ਬੱਚੇ ਪੂਰੇ ਜੀ, ਮਤਲਬ ਪੂਰੇ। ਦੂਜੇ ਤਾਂ ਬੈਠੇ ਆ ਤੇ ਨਾ ਬੈਠੇ, ਇੱਕ ਟੇਢਾ ਤਾਂ ਬਹਿ ਗਿਆ ਤੇ ਹਰੀ ਬਗਲ ਵਾਲਾ ਵੀ ਇੱਥੇ ਆ ਕੇ ਬਹਿ ਗਿਆ। ਓਕੇ ਹੋ ਗਈ। ਤੇ ਘੋੜੇ ਮੂੰਹ ਅਗਲਾ ਉੱਡਿਆ ਫਿਰਦਾ ਯਾਰ, ਨਹੀਂ ਘੋੜੇ ਮੂੰਹ ਵੀ ਬਹਿ ਗਿਆ ਪਾਸੇ ਆਏ ਤਾਂ। ਹਾਂਜੀ ਮੇਰੇ ਵੀਰੋ, ਲੱਗੇ ਆ ਲਾਉਣ ਬੱਚੇ, ਠੀਕ ਆ। ਬਹੁਤ ਟਾਈਮ ਹੋ ਗਿਆ, ਲਗਭਗ 2:30-3 ਵੱਜ ਗਏ ਆ। ਬਸ ਦਾਣਾ ਪਾਣੀ ਵੀ ਰੈਡੀ ਕਰਤਾ, ਇਧਰੋਂ ਚੋਬਰ ਬੱਚੇ ਲਾਉਂਦਾ ਹੈ ਤੇ ਇੱਧਰ ਆਪਾਂ ਦਾਣਾ ਪਾਣੀ ਰੈਡੀ ਕਰਕੇ ਰੱਖਤਾ, ਠੀਕ ਆ, ਸਾਰੇ ਕਬੂਤਰਾਂ ਦਾ, ਵੱਡੇ ਛੋਟਿਆਂ ਦਾ। ਓਕੇ ਰਿਪੋਰਟ ਹੋ ਗਈ ਆ। ਆਇਓ, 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 ਆਇਓ ਪੁੱਤ, ਆਇਓ, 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 ਆਇਓ। ਦੋ ਗਏ। ਆਇਓ, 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 ਤੀਜਾ ਵੀ ਗਿਆ। ਆਇਓ, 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 ਆਇਓ। ਚੌਥਾ ਵੀ ਗਿਆ ਤੇ ਪੰਜਵਾਂ ਵੀ ਗਿਆ। ਓਕੇ ਹੋ ਗਈ ਰਿਪੋਰਟ, ਬੱਚੇ ਸਾਰੇ ਅੰਦਰ ਹੈ। ਘੋੜੇ ਮੂੰਹ ਤੇ ਇੱਕ ਛਤਰੀ ਵਾਲਾ ਕਬੂਤਰ ਬਾਹਰ ਹੈ ਇਕੱਲੇ।
ਹਾਂਜੀ।
ਹਾਂਜੀ, ਦੇਈ ਆ ਨਹੀਂ ਬੱਚੇ ਨੂੰ ਛੋਲੇ। ਇਹ ਬੱਚੇ ਦੀ ਥੋੜੀ ਕੰਡੀਸ਼ਨ ਖਰਾਬ ਸੀ, ਮਾਂ ਪਿਓ ਦੇਣੋਂ ਹਟ ਗਏ, ਠੀਕ ਹੈ ਕਿ ਨਹੀਂ? ਤੇ ਮੈਂ ਕਿਹਾ ਵੀ ਚੱਲ ਆਪਾਂ ਹੈਂਡ ਫੀਡ ਕਰ ਦਈਏ ਇਹਨੂੰ, ਹਨਾ। ਤੇ ਓਕੇ, ਬਸ ਛੋਲੇ ਦੇ ਕੇ ਫਿਰ ਦਿਖਾਉਣੇ ਤੁਹਾਨੂੰ ਕੀ ਬਣਦਾ।
ਚਬਾ ਤਾ ਧੁੱਪੇ ਛੋਲੇ ਦੇ ਕੇ।
ਛੋਲੇ ਦੇ ਤੇ ਹਿਸਾਬ ਜੇ ਦੇ ਤੇ 15 ml ਦੇ ਦਾ ਪਾਣੀ ਬਈ। ਤੇ ਇਹਦੀ ਇੱਕ ਲੱਤ ਵੀ ਨਹੀਂ ਲੱਗਦੀ ਸੱਜੀ ਥੱਲੇ, ਮਾੜੀ ਜਿਹੀ ਕੋਈ ਦਿੱਕਤ ਹੋਣੀ ਹੈ। ਤੇ ਕੋਈ ਨਾ, ਬੈਠਣ ਤੇ ਅੱਧਾ ਘੰਟਾ ਧੁੱਪੇ ਦੇ ਅੰਦਰ ਕਰ ਦਿਆਂਗੇ। ਵਧੀਆ ਜੀ, ਬਿਨਾਂ ਪੇਚੇ ਪਾਏ ਤੋਂ ਪਤੰਗ ਟੁੱਟ ਗਿਆ ਆਪਣਾ। ਚੱਲੇ ਮੋਟਰਸਾਈਕਲ ਦੇ ਮਗਰੇ ਦੇ ਯਾਰ। ਹੋ ਰਿਹਾ, ਹੋ ਜਾਂਦਾ।
ਚੱਕ ਲੈ, ਬੋਹੜਾਂ ਕੋਲੇ ਜਾਊਗਾ।
ਹੋ ਗਿਆ ਬਾਬੇ, ਕਿਸੇ ਨਾਲ ਪੇਚਾ ਨਹੀਂ ਪਿਆ। ਚੋਬਰ ਨੇ ਪਤਾ ਨਹੀਂ ਕਿਹੜੇ ਹਿਸਾਬ ਤੇ ਹੁੰਕਾ ਮਾਰਿਆ ਤੇ ਹੱਥ ਹੀ ਤੋੜਤੀ।
ਕਿਉਂ ਤੁਰੀ ਜਾਂਦੀ, ਟੁੱਟ ਗਈ ਲੈ।
ਐਂ ਕੋਈ ਚੱਲ ਕੋਈ ਨਾ, ਟੁੱਟ ਗਈ, ਟੁੱਟ ਗਈ, ਜਾਣ ਦੇ, ਛੱਡੋ, ਜਾਣ ਦੇ। ਘਰੋਂ ਹੌਟ ਵਾਟਰ ਲਿਆਂਦਾ ਜੀ। ਤੇ ਇੱਧਰ ਆਪਣਾ ਘੋੜੇ ਮੂੰਹ ਵੀ ਆ ਕੇ ਬੈਠ ਗਿਆ। ਘੋੜੇ ਮੂੰਹ ਨੂੰ ਤੇ ਸਾਤਿਆਂ ਵਾਲੇ ਨੂੰ ਦੋਵਾਂ ਨੂੰ ਲਾਹ ਦਈਏ। ਵੈਸੇ ਮੈਂ ਕਾਂਤਰਾ ਕਹਿਣਾ ਹੁੰਦਾ ਹਨਾ, ਤੇ ਲੋਕ ਜ਼ਿਆਦਾਤਰ ਸਾਤੇ ਕਹਿੰਦੇ ਆ, ਸਾਤੇ ਮੈਨੂੰ ਵਧੀਆ ਨਾ ਪੁੱਤ ਮੈਂ ਹੀ ਐ। ਮੁੱਕਦੀ ਗੱਲ ਆ, ਦੋਵੇਂ ਕਬੂਤਰ ਅੰਦਰ ਲਾ ਦੇ, ਮੁੜ ਕੇ ਦਾਣਾ ਪਾਣੀ ਪਾਵਾਂ। ਹਾਂਜੀ ਮੇਰੇ ਵੀਰੋ, ਤੇ ਹੌਟ ਵਾਟਰ ਮੁੱਕ ਗਿਆ ਸੀਗਾ ਵੀ, ਮੁੰਡੇ ਤੋਂ ਮੰਗਾਇਆ ਹੈਗਾ, ਲਿਆਂਦਾ ਇਹਨੇ। ਚੱਲ ਪੁੰਨ ਲੱਗੂ ਬਈ ਤੈਨੂੰ ਵੀ ਵਿੱਚੋਂ, ਇੱਕ ਬੈਠਕ ਵਾਲਿਆਂ ਦਾ ਪੁੰਨ ਤੈਨੂੰ ਲੱਗੂਗਾ, ਦੂਜੇ ਖੁੱਡਾਂ ਦਾ ਪੁੰਨ ਮੈਨੂੰ ਲੱਗਦਾ ਰੋਜ਼। ਠੀਕ ਹੈ, ਇਹ ਪੁੰਨ ਬਚਾਈ ਆਉਂਦਾ ਮੈਨੂੰ, ਸੱਚੀ ਗੱਲ ਹੈ, ਪੁੰਨ ਬਹੁਤ ਆ ਬਾਬੇ ਇਹ ਚੀਜ਼ ਦਾ, ਹਨਾ। ਇਹ ਬੰਦਿਆਂ ਵਾਂਗੂ ਸਾਂਭਣੇ ਹੋਣ ਤਾਂ ਪਹਿਲਾਂ। ਇੱਧਰ ਬੈਠਕ ਵਾਲਿਆਂ ਨੂੰ ਵੀ ਪਾ ਦਈਏ, ਠੀਕ ਹੈ। ਤੇ ਦੂਜੇ ਚਾਰੇ ਖੁੱਡਾਂ 'ਚ ਪਾ ਜਾਂਦਾ, ਲਾਸਟ ਰਹਿ ਗਈ ਸੀ ਬੈਠਕ, ਇੱਧਰ ਵੀ ਪਾਤਾ ਹੌਟ ਵਾਟਰ। ਹਾਂਜੀ ਮੇਰੇ ਵੀਰੋ, ਤੇ ਰੱਖੀਏ ਜੀ ਇੱਧਰੋਂ ਆਪਾਂ ਦਾਣੇ ਕਬੂਤਰਾਂ ਨੂੰ। ਕੋਈ ਨਾ, ਮੈਂ ਆਪੇ ਝਾੜ ਦੂੰਗਾ, ਝਾੜ ਦੂੰਗਾ, ਝਾੜ ਦੂੰਗਾ, ਛੱਡ ਦੇ, ਆਪੇ ਝਾੜ ਦੂੰਗਾ ਮੈਂ। ਤੇ ਓਕੇ ਹੋ ਗਈ ਰਿਪੋਰਟ। ਪਹਿਲੇ ਨੰਬਰ ਤੇ ਖੁੱਡਾ ਵੱਡੇ ਕਬੂਤਰਾਂ ਵਾਲਾ। ਆਇਓ, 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 ਆਇਓ ਬੇਟਾ। ਦੂਜੇ ਨੰਬਰ ਤੇ ਹੋਈ ਆਪਣਾ ਕਬੂਤਰਾਂ ਵਾਲਾ। ਵੈਸੇ ਇਹਨਾਂ ਕੋਲੇ ਕਣਕ ਪਈ ਸੀ ਇਕੱਲੀ, ਚਲੋ don't worry. ਆਇਓ, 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 ਆਇਓ ਪੁੱਤ।
ਤੇ ਇੱਧਰੋਂ ਆ ਗਏ ਜੀ ਆਪਾਂ ਉੱਡਣ ਵਾਲੇ ਕਬੂਤਰਾਂ ਵਾਲੇ ਪਾਸੇ। ਆਇਓ, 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 ਆਇਓ। ਕਿਹੜਾ ਗੁੜਕੀ ਜਾਂਦਾ ਕਮਲਾ? ਆਇਓ, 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 ਆਇਓ ਪੁੱਤ। ਆਇਓ, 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 ਆਇਓ ਪੁੱਤ। ਇੱਧਰਲੇ ਪਾਸੋਂ ਆ ਗਏ ਜੀ ਖੁੱਡਾ ਨੰਬਰ 4 ਚ। ਆਇਓ, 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 ਆਇਓ ਪੁੱਤ। ਲਓ ਜੀ, ਲਾਸਟ ਨੰਬਰ ਆਪਣੇ ਬੈਠਕ ਵਾਲਿਆਂ ਦਾ, ਇਹਨਾਂ ਨੂੰ ਵੀ ਰੱਖ ਦਿੱਤਾ ਨੇ। ਆਇਓ, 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 ਆਇਓ ਪੁੱਤ। ਓਕੇ ਹੋ ਗਈ ਬਾਬੇ ਰਿਪੋਰਟ ਸਾਰੇ ਪਾਸੇ। ਦਾਣਾ ਪਾਣੀ ਪਾਤਾ ਬਰੋ ਸਾਰੇ ਪਾਸੇ। ਤੇ ਹਾਂ, ਇੱਕ ਗੱਲ ਹੋਰ ਦੱਸਦਾ ਜੀ ਬਈ ਤੁਹਾਨੂੰ, ਮੈਂ ਅੱਜ ਕਬੂਤਰ ਫੜ ਕੇ ਵੇਖਾਂ ਮਾੜੇ ਮੋਟੇ, ਤੇ ਆਪਾਂ ਨੂੰ ਕਬੂਤਰ ਪੱਟਣ ਦੀ ਲੋੜ ਨਹੀਂ ਪੈਣੀ ਗਰਮੀ ਵਾਲੀਆਂ ਬਾਜ਼ੀਆਂ ਵਾਸਤੇ, ਕਿਉਂਕਿ ਕਬੂਤਰਾਂ ਦੇ ਕਿਸੇ ਦਾ ਕੰਨੀ ਵਾਲੇ ਇੱਕ ਖੰਭ ਰਹਿ ਗਿਆ, ਕਿਸੇ ਵਾਲੇ ਦੋ ਖੰਭ ਰਹਿ ਗਏ, ਤੇ 2-3 ਮਹੀਨਿਆਂ ਦੇ ਵਿੱਚ ਵਿੱਚ ਝਾੜ ਕੇ ਆਪੇ ਪਰਸਰ ਹੋ ਜਾਣਗੇ। ਕੱਲੀਆਂ ਬਗਲਾਂ ਬੁਗਲਾਂ ਪੱਟਾਂਗੇ ਮਾੜੀਆਂ ਮੋਟੀਆਂ, ਉਹ ਮੌਕੇ ਦੱਸਾਂਗੇ ਚਲੋ ਜਦੋਂ ਕੀਤਾ। ਤੇ ਬਈ ਸੱਚ ਅੱਜ ਮਸਾਂ ਟੈਨਸ਼ਨ ਫਰੀ ਹੋਇਆ ਸੀ, ਟੈਨਸ਼ਨ ਵਾਲੀ ਗੱਲ ਨਹੀਂ ਵੈਸੇ ਕੋਈ, ਉਹ ਵੀ ਇੱਕ ਬਸ ਛੱਡੋ ਹਨਾ। ਹੁਣ ਫੇਰ ਮੈਂ ਜਾਣਾ ਯਾਰ ਆਥਣੇ ਜੇ ਇੱਧਰ ਮਾੜਾ ਜਿਹਾ ਕੰਮ, ਚਲੋ ਦੇਖਦੇ ਹਾਂ, ਕੋਈ ਗੱਲ ਨਹੀਂ। ਸੱਚ ਜਿਹੜਾ ਬਾਬੇ ਉਹ ਬਠਿੰਡੇ ਖੱਦਾ ਪਿਆ ਸੀ, ਉਹ ਤੁਹਾਨੂੰ ਦੱਸਣਾ ਹੀ ਭੁੱਲ ਗਿਆ ਮੈਂ। ਉਹ ਮੇਰੇ ਨਾਲ ਹੋਇਆ ਕੀ ਬ్రో, ਮਤਲਬ ਜਦੋਂ ਮੈਂ ਜਾ ਕੇ ਆਇਆ ਬਠਿੰਡੇ ਕੱਲ੍ਹ ਕਿ ਪਰਸੋਂ, ਪਰਸੋਂ ਦੀ ਗੱਲ ਆ ਹਨਾ, ਉਹ ਰਾਤ ਦੀ ਗੱਲ ਆ, ਮੈਂ ਆਈ ਜਾਂਦਾ ਸੀਗਾ ਤੇ ਮੈਂ ਹੋ ਗਿਆ ਆਊਟਸਾਈਡ। ਮੰਨ ਕੇ ਚੱਲ ਵੀ ਮੈਂ ਗਿਆ ਤਾਂ ਐਂ ਸਹੀ ਸੀ ਖੱਬੇ ਹੱਥ, ਤੇ ਮੈਂ ਥੋੜ੍ਹੀ ਜਿਹੀ ਗਾਂਹ ਗਿਆ ਸੀਗਾ ਨਾ, ਵੀ ਮੁੜਨਾ ਮੈਂ ਪਰਲੇ ਪਾਸੇ ਉਹਦੇ ਚੋਂ ਗੋਲ ਚੌਂਕ ਚੋਂ ਪਰਾਂ ਨੂੰ, ਮੈਂ ਐਂ ਟੱਪ ਗਿਆ, ਜਾਣਾ ਪਰਾਂ ਸੀ, ਤੇ ਮੈਂ ਐਂ ਥੋੜ੍ਹੀ ਜਿਹੀ ਦੂਰੀ ਟੱਪਿਆ ਸੀ, ਜਿਵੇਂ ਆਪਣੇ ਆ ਖੁੱਡੇ ਐਦੂੰ ਥੋੜ੍ਹੀ ਵੱਧ ਟੱਪਿਆ ਹੋਊਗਾ ਮਾੜੀ ਹੋ ਤੱਕ ਘਰ ਤੱਕਰ। ਤੇ ਭਰਾਵੋ ਤੇ ਕੀਤਾ ਕੀ, ਤੇ ਮੈਂ ਉੱਥੋਂ ਵਾਪਸ ਮੋੜਤਾ, ਤੇ ਉੱਥੇ ਹੀ ਖੜ੍ਹੇ ਸੀ ਪੁਲਿਸ ਵਾਲੇ, ਇੱਕ ਗੱਡੀ ਤੇ ਦੋ ਮੋਟਰਸਾਈਕਲ ਸੀ ਉਹਨਾਂ ਕੋਲੇ ਬਈ, ਮੈਨੂੰ ਲੱਗਦਾ ਸਿੱਧੇ ਕਰਕੇ ਲਾ ਰੱਖੇ ਸੀਗੇ, ਤਿੰਨ ਚਾਰ ਜਣੇ ਖੜ੍ਹੇ। ਕੇਰਾਂ ਤਾਂ ਕੋਲ ਦੀ ਟੱਪ ਗਏ, ਉਦੋਂ ਤਾਂ ਨਾ ਧਿਆਨ ਦਿੱਤਾ ਵੀ ਉਹਨਾਂ ਨੇ। ਜਦੋਂ ਮੁੜੇ ਆਉਂਦੇ ਸੀਗੇ, ਉਦੋਂ ਮੈਨੂੰ ਹੱਥ ਮਾਰ ਲਿਆ, ਮੈਨੂੰ ਹੱਥ ਮਾਰ ਲਿਆ। ਮੈਂ ਰੁਕ ਜਾਂਦਾ, ਆਪਾਂ ਰੁਕ ਵੀ ਜਾਂਦੇ, ਇਹੋ ਜਿਹੀ ਕੋਈ ਦਿੱਕਤ ਵਾਲੀ ਗੱਲ ਨਹੀਂ, ਪਰ ਵੀ ਜਿਹੜਾ ਸੀਨ ਮੇਰੇ ਨਾਲ ਉਦੋਂ ਸੀਗਾ, ਮੈਂ ਉਦੋਂ ਰੁਕ ਨਹੀਂ ਸਕਦਾ ਸੀ। ਮੇਰੀ ਸਿਚੁਏਸ਼ਨ ਇਹੋ ਜਿਹੀ ਸੀਗੀ, ਜੇ ਮੈਂ ਰੁਕ ਜਾਂਦਾ ਫੇਰ ਸਾਰੀ ਖੇਡ ਖਿੱਲਰ ਜਾਣੀ ਸੀ, ਮੈਂ ਰੁਕ ਨਹੀਂ ਸਕਦਾ ਸੀ ਉੱਥੇ ਉਦੋਂ। ਤੇ ਬਈ ਉਹਨੇ ਹੱਥ ਮਾਰਤਾ ਤੇ ਮੈਂ ਮੋਟਰਸਾਈਕਲ ਪਰਾਂ ਨੂੰ ਕਰ ਲਿਆ ਵਿਚਾਲ ਨੂੰ ਸੜਕ ਦੇ, ਉਹ ਵਿਚਾਲ ਨੂੰ ਕਰਕੇ ਦੱਬਤਾ ਭਰਾਵਾ। ਉਹ ਭੱਜ ਲਿਆ ਮੇਰੇ ਕੰਨੀ ਫੜਨ ਮੈਨੂੰ, ਫੜਨ ਜਮਾਂ ਯਾਰ ਐਂ ਟੱਚ ਹੋ ਗਿਆ ਜਮਾਂ ਇੱਕ ਹਿਸਾਬ ਤੇ। ਉਹ ਭੱਜਿਆ ਜਾਂਦਾ ਨਾ, ਭੱਜ ਕੇ ਡਿਵਾਈਡਰ ਤੋਂ ਛਾਲ ਮਾਰੀ ਉਹਨੇ ਤੇ ਉਹਦਾ ਫੋਨ ਥੱਲੇ ਡਿੱਗ ਪਿਆ। ਤੇ ਮੈਨੂੰ ਐਂ ਫੜਦਾ ਫੜਦਾ ਮੈਂ ਫੁੱਲ ਰੇਸ ਕਰਕੇ ਟਪਾ ਕੇ ਲੈ ਗਿਆ, ਮਗਰ ਖਿੱਚਤਾ ਭਰਾਵਾ ਉਹਨਾਂ ਨੇ, ਦੂੰ ਸਿੱਧੇ ਕਰਕੇ ਤਾਂ ਲਾ ਰੱਖੇ ਆ। ਪਰ ਕੇਰਾਂ ਮੈਨੂੰ ਮਤਲਬ ਇੰਨਾ ਕਰਦੇ ਸੀ, ਕਹਿੰਦਾ ਫੜੋ ਫੜੋ ਓਏ ਫੜੋ, ਕੇਰਾਂ ਇੰਨਾ ਕੀਤਾ ਉਹਨਾਂ ਨੇ। ਉਦੋਂ ਬਾਅਦ ਤਾਂ ਬਈ ਜਿੰਨਾ ਟਾਈਮ ਮੈਂ ਬਠਿੰਡੇ ਚੋਂ ਨਿਕਲਿਆ ਨਹੀਂ, ਮੈਂ ਪਿੱਛੇ ਮੁੜ ਕੇ ਨਹੀਂ ਵੇਖਿਆ। ਮੋਟਰਸਾਈਕਲ ਕਿਹੜਾ ਇੰਜਨ ਉਂਜਨ ਕਰਾਇਆ ਭਰਾਵਾ, ਮੋਟਰਸਾਈਕਲ ਆਇਆ 90, 95, 95 ਤੇ ਆਇਆ ਮੋਟਰਸਾਈਕਲ। ਫੇਰ ਮੁੜ ਕੇ ਬਠਿੰਡਾ ਟੱਪ ਕੇ ਮੈਨੂੰ ਸਾਹ ਆਇਆ ਮਾੜਾ ਮੋਟਾ, ਮੈਂ ਕਿਹਾ ਵੀ ਹਾਂ ਕੋਈ ਚੱਕਰ ਨਹੀਂ, ਹੁਣ ਆਪਣੇ ਪਿੰਡਾਂ ਜਿਹਾ ਚ ਆ ਗਿਆ, ਆਪਦਾ ਇਲਾਕਾ ਜਿਹਾ, ਉੱਥੇ ਹੌਸਲਾ ਜਿਹਾ ਹੋ ਗਿਆ ਕਿ ਮੈਨੂੰ ਆਹ ਕੰਮ ਹੋਇਆ। ਉਸੇ ਫਸ ਜਾਂਦਾ ਨਾ ਬਾਬੇ ਮੈਂ, ਸਾਰੀ ਖੇਡ ਖਿੱਲਰ ਜਾਣੀ, ਸਹੁੰ ਲੱਗੇ, ਬੜਾ ਭੈੜਾ ਕੇਸ ਪੈਣਾ ਸੀ ਉੱਥੇ ਤਾਂ, ਗੱਪ ਨਹੀਂ ਮਾਰਦਾ, ਮੈਂ ਰੁਕ ਨਹੀਂ ਸਕਦਾ ਸੀ। ਮੈਂ ਇਕੱਲਾ, ਮਤਲਬ ਇਕੱਲੇ ਦੀ ਵੀ ਕੋਈ ਗੱਲ ਨਹੀਂ, ਤੇ ਹੁਣ ਤੁਹਾਨੂੰ ਕਿਵੇਂ ਆਖਾਂ ਜੀ, ਮੈਂ ਵੀ ਰੁਕ ਜਾਂਦਾ ਹੂੰ, ਮੈਂ ਰੁਕ ਜਾਂਦਾ ਹੁੰਦਾ, ਪਰ ਉਦੋਂ ਸਿਚੁਏਸ਼ਨ ਮੇਰੀ ਇਹੋ ਜਿਹੀ ਸੀ, ਉੱਥੇ ਮੈਂ ਰੋਕ ਨਹੀਂ ਸਕਦਾ ਸੀ। ਉਦੋਂ ਕੋਈ ਚਾਂਸ ਹੀ ਨਹੀਂ ਸੀ ਰੁਕਣ ਦੇ ਬ੍ਰੋ। ਖਿੱਚਦਾ ਮੈਂ ਤਾਂ ਬਈ ਉਹਨਾਂ ਦੇ ਹੱਥਾਂ ਚੋਂ ਨਿਕਲ ਕੇ ਟੱਪਿਆ, ਮੈਂ ਹੀ ਡਾੜੂ ਦਿੱਤੀ ਉਹਨਾਂ ਨੂੰ, ਸਿੱਧਾ ਹੀ ਹਿਸਾਬ ਕਿਤਾਬ ਹੈ। ਹਾਂਜੀ ਮੇਰੇ ਵੀਰੋ, ਤੇ ਪਤੰਗ ਵੀ ਚੜਾ ਲਿਆ ਸੀਗਾ ਜੀ ਮੋਨੋਕਾਈਟ ਫਾਈਟਰ, ਮੇਰੇ ਹਿਸਾਬ ਨਾਲ ਇਹ ਮੋਨੋਕਾਈਟ ਫਾਈਟਰ ਨਾਲ, ਪਰ ਬਦਕਿਸਮਤੀ ਨਾਲ ਲਾਹੁਣਾ ਪੈ ਗਿਆ ਬਈ ਆਪਾਂ ਨੂੰ ਯਾਰ। ਮੈਂ ਵੀ ਕੰਮ ਜਾਣਾ ਹੈ, ਚੋਬਰ ਨੇ ਵੀ ਕੰਮ ਜਾਣਾ। ਇੱਕ ਮਿੰਟ ਪਹਿਲਾਂ ਜੂਮ ਮਾਰਾਂ। ਹਾਂ, ਜੂਮ ਵੱਜ ਗਿਆ। ਪਤੰਗ ਆ ਫਿਰਦਾ ਆਪਣਾ, ਠੀਕ ਹੈ। ਖੜਾ ਖੜਾ, ਰੋਕ ਕੇ ਰੱਖ ਇਹਨੂੰ। ਇਹ ਆ ਫਿਰਦਾ, ਪੇਚਾ ਪਾਉਣਾ ਸੀ ਆਪਾਂ ਹੋ ਪਤੰਗ ਨਾਲ, ਠੀਕ ਹੈ। ਤੇ ਜਾ ਇੱਕ ਇਧਰੋਂ ਮਗਰੋਂ ਆਏ ਸੀ ਦੋ ਪਤੰਗ, ਆ ਗਿਆ ਇੱਕ ਹੋਰ, ਇੱਕ ਇਧਰੋਂ। ਪਰ ਐਸੀ ਮੁਸੀਬਤ ਪਈ ਮੈਨੂੰ ਵੀ, ਉਹ ਬਾਹਲੀ ਇਕੱਠੀ ਕਰਤੀ ਖੰਡ। ਇੱਕ ਮਿੰਟ ਥੋੜਾ, ਇੱਕ ਮਿੰਟ ਉਹ ਕਰਕੇ ਰੱਖ। ਤੇ ਮੈਂ ਵੀ ਜਾਣਾ, ਤੁਹਾਨੂੰ ਦੱਸਿਆ ਸੀ, ਤੇ ਚੋਬਰ ਨੇ ਵੀ ਜਾਣਾ, ਤੇ ਸੀਨ ਹੋਇਆ ਗਲਤ। ਤੇ ਇਧਰ ਮਿੱਠੀ ਹੈਲੋ ਕਰ ਦੇ, ਹੈਲੋ ਕਰ ਦੇ, ਬਾਹਲਾ ਸੋਹਣਾ ਲੱਗਿਆ ਜਾਂਦਾ। ਹੈਲੋ ਕਰੀਂ, ਹੈਲੋ ਕਰੀਂ, ਹੈਲੋ। ਚਲੋ ਇਕੱਠੀ ਕਰ ਲਈ ਬਾਬੇ, ਫਿਰ ਦਿਖਾਉਣੇ ਤੁਹਾਨੂੰ। ਹਾਂ ਹਾਂ ਹਾਂ। ਹਾਂ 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 ਹਾਂ। ਆਕਾ। ਆਹਾ। ਆ ਅੰਗ। ਆਹਾ, ਆਹਾ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰ ਕੇ ਰੋਟੀ ਲੈ ਕੇ। ਇੱਕ ਮਿੰਟ ਬਾਈ, ਸੌਰੀ, ਪਹਿਲੀ ਗੱਲ ਤਾਂ ਰੋਟੀ ਥੱਲੇ ਰੱਖ ਕੇ ਜੀ। ਦੇਖੋ ਜੀ, ਸੋ ਮੈਨੀ ਪਕਵਾਨ ਜੀ, ਬਚਾ ਕੁਚਾ ਸਮਾਨ ਆਪਾਂ ਲਿਆਉਣੇ ਚੱਕ ਕੇ ਹੀ ਆਈ ਹੈ, ਠੀਕ ਹੈ ਕਿ ਨਹੀਂ? ਰੋਟੀ ਲਿਆਂਦੀ ਵੀ ਇੱਧਰ ਹੀ ਬੈਠ ਕੇ ਖਾਵਾਂਗੇ। ਤੇ ਬਸ ਵਲੌਗ ਦੀ ਵੀ ਭਾਈ ਫਿਰ ਐਂਡਿੰਗ ਕਰ ਹੀ ਦੇਵਾਂਗੇ ਹਨਾ, ਰਹਿ ਤਾਂ ਕੁਛ ਗਿਆ ਨਹੀਂਗਾ, ਮੁੱਕਦੀ ਗੱਲ ਹੈ। ਤੁਹਾਡੇ ਸਾਹਮਣੇ ਹੀ ਕੀਤਾ ਜਿਹੜਾ ਕੁਛ ਕੀਤਾ ਹਨਾ। ਚਲੋ ਕੁਛ ਦੋ ਚਾਰ ਗੱਲਾਂ ਸਾਂਝੀਆਂ ਕਰਾਂਗੇ ਤੁਹਾਡੇ ਨਾਲ ਹਜੇ। ਕੇਰਾਂ ਮੈਂ ਰੋਟੀ ਰੂਟੀ ਖਾ ਲਾਂ ਤੇ ਉਦੋਂ ਬਾਅਦ ਦੱਸਦਾ ਤੁਹਾਨੂੰ ਫਿਰ।